ਕੋਈ ਸ਼ੋਸ਼ਣ ਕਰੇ ਜਾਂ ਕਿਸੇ ਕਿਸਮ ਦੀ ਉਹਦੀ ਬੇਅਦਬੀ ਕਰੇ, ਉਹਦੀ ਵੀ ਸਜ਼ਾ। ਇਹ ਪੰਜ ਸ਼ੀਲਾਂ ਨੂੰ ਮੁੱਖ ਰੱਖਦੇ ਹੋਏ ਭਾਰਤ ਦਾ ਸੰਵਿਧਾਨ ਬਣਿਆ ਕਿ ਨਹੀਂ ਬਣਿਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਭਾਰਤੀ ਸੰਵਿਧਾਨ ਦੇ ਵਿੱਚ ਆਉਂਦੀਆਂ। ਉਸ ਤੋਂ ਵੀ ਅੱਗੇ ਜਿਹੜਾ ਮਨੁੱਖ ਆ, ਜੇ ਇਹ ਸੁਪਰੀਮ ਆ, ਜੇ ਮਨੁੱਖ ਸੁਪਰੀਮ ਆ, ਗੁਰਬਾਣੀ ਕਹਿੰਦੀ ਆ, ਬੁੱਧ ਨੇ ਕਿਹਾ, ਬਾਬਾ ਸਾਹਿਬ ਨੇ ਕਿਹਾ, ਆਪਣੇ ਵੀ ਦੇਖਣ 'ਚ ਆਉਂਦਾ ਕਿ ਜੇ ਕੰਟਰੋਲਿੰਗ ਪਾਵਰ ਆ, ਇਹ ਮੋਬਾਈਲ ਕਿਹਨੇ ਬਣਾਇਆ? ਅੱਜ ਆਪਣਾ ਸੇਵ ਡਾਟਾ ਕਿੰਨਾ ਆ? ਇਹ ਸੇਵ ਡਾਟਾ ਕਿੰਨਾ ਕਿੰਨਾ ਇੱਕ ਇੱਕ ਸਿਮ ਦੇ ਵਿੱਚ ਆ। ਪਹਿਲਾਂ ਆਉਂਦਾ ਸੀ ਦੋ ਜੀਬੀ, ਚਾਰ ਜੀਬੀ, ਅੱਠ ਜੀਬੀ, ਸੋਲਾਂ ਜੀਬੀ, ਬੱਤੀ ਜੀਬੀ, ਚੌਂਹਠ ਜੀਬੀ, ਸੌ ਜੀਬੀ, ਪੰਜ ਸੌ ਜੀਬੀ, ਹਾਰਡ ਡਿਸਕਾਂ ਬਣ ਗਈਆਂ, ਉਹ ਜਿਨ੍ਹਾਂ ਦਾ ਕੋਈ ਸੇਵ ਕਰਨ ਦਾ ਜਿਹੜਾ ਉਹ ਲਿਮਟਿਡ ਹੈ ਨਹੀਂ। ਇਸੇ ਤਰ੍ਹਾਂ ਮਨੁੱਖ ਜਿਹੜਾ ਆ, ਇਹਦਾ ਵੀ ਜਿਹੜਾ ਸੇਵ ਡਾਟਾ ਅਨਲਿਮਟਿਡ ਹੈ, ਇਹ ਵੀ ਅਨਲਿਮਟਿਡ ਹੈ। ਪਰ ਤਾਂ ਅਨਲਿਮਟਿਡ ਦਾ ਫਾਇਦਾ ਤੁਸੀਂ ਲੈ ਸਕਦੇ ਆ ਜੇ ਤੁਸੀਂ ਕਿਸੇ ਦੇ ਗੁਲਾਮ ਨਹੀਂ ਹੋਵੋਗੇ, ਕਿਉਂਕਿ ਜੇ ਤੁਹਾਨੂੰ ਸੋਚਣ ਦੀ, ਸਮਝਣ ਦੀ, ਸੇਵ ਕਰਨ ਦੀ, ਹਰ ਪੱਖ ਤੋਂ ਵਿਵੇਕ ਆਪਣੀ ਬੁੱਧੀ ਦਾ ਇਸਤੇਮਾਲ ਕਰਨ ਦੀ ਜਿਹੜੀ ਹੈ ਆਜ਼ਾਦੀ ਹੋਏਗੀ, ਤਾਂ ਤੁਸੀਂ ਆਜ਼ਾਦ ਰਹੋਗੇ, ਤਾਂ ਤੁਸੀਂ ਆਪਣੀ ਵਿਵੇਕ ਬੁੱਧੀ ਦਾ ਤਰਕ ਦੀ ਕਸੌਟੀ ਦੇ ਉੱਤੇ ਪਰਖ ਕਰਕੇ ਉਹਨੂੰ ਜਿਹੜਾ ਆ ਫੈਸਲਾ ਲੈਣ ਵਾਲੇ ਬਣ ਸਕਦੇ ਆ। ਜਿਹੜਾ ਬੰਦਾ ਕਿਸੇ ਨਾ ਕਿਸੇ ਦਾ ਗੁਲਾਮ ਆ, ਕਿਸੇ ਵੀ, ਕਿਉਂਕਿ ਜੇ ਮੰਦਰ, ਮਸਜਿਦ, ਗੁਰਦੁਆਰੇ, ਚਰਚ ਇਹ ਕਿਹਨ ਬਣਾਈਆਂ? ਇਹ ਬੰਦਾ ਬਣਾਉਂਦਾ, ਬੰਦਾ ਬਣਾਉਂਦਾ। ਕਿਸੇ ਵੀ ਕਿਸਮ ਦਾ ਗ੍ਰੰਥ ਹੈ ਉਹ ਲਿਖ ਲਿਖਿਆ ਜਾਂਦਾ, ਉਹ ਕਾਗਜ਼ ਬੰਦੇ ਨੇ ਬਣਾਇਆ, ਸ਼ਾਹੀ ਬੰਦੇ ਨੇ ਬਣਾਈ, ਲਿਖਣ ਵਾਲਾ ਵੀ ਬੰਦਾ ਹੀ ਆ। ਜਿਹੜਾ ਉਹਦੇ 'ਚ ਲਿਖਿਆ ਜਾਂਦਾ ਉਹ ਵੀ ਕਿਸੇ ਨਾ ਕਿਸੇ ਦੇ ਵਿਚਾਰ ਆ, ਉਹ ਵੀ ਬੰਦੇ ਦੇ ਵਿਚਾਰ ਹੁੰਦੇ ਆ, ਉਹ ਬੰਦੇ ਦੀ ਆਪਣੀ ਮਿਹਨਤ, ਜਿੱਦਾਂ ਬੁੱਧ ਦੀ ਆ, ਗੁਰੂ ਨਾਨਕ ਦੀ ਆ, ਗੁਰੂ ਰਵਿਦਾਸ ਦੀ ਆ, ਹੋਰ ਜਿੰਨੇ ਵੀ ਕਬੀਰ, ਸਧਨਾ ਸੈਨ, ਜਾਂ ਜਿਨ੍ਹਾਂ ਨੂੰ ਅਸੀਂ ਜਿਹੜਾ ਰਾਮ ਕਹਿੰਦੇ ਆ, ਕ੍ਰਿਸ਼ਨ ਕਹਿੰਦੇ ਆ, ਇਹ ਜਿੰਨੇ ਵੀ ਜਿਹੜੇ ਆ ਜਿਨ੍ਹਾਂ ਨੂੰ ਲੋਕ ਮੰਨਦੇ ਅੱਜ, ਉਹ ਕਿਸੇ ਦਾ ਵੀ ਕਿਸੇ ਦੇ ਨਾਂ ਤੇ ਕਿਸੇ ਕਿਸਮ ਦਾ ਅੱਲਾ ਗੋਡ ਦਾ ਗ੍ਰੰਥ ਹੈ, ਉਹ ਬੰਦੇ ਨੇ ਲਿਖਿਆ, ਉਹ ਬੰਦੇ ਨੇ ਲਿਖਿਆ। ਔਰ ਬੰਦਾ ਬੰਦੇ ਨੇ ਉਹਦੇ 'ਚ ਜਿਹੜੇ ਵਿਚਾਰ ਆ ਕਿਸੇ ਦੇ ਵੀ ਲਿਖਿਆ, ਉਹ ਵੀ ਬੰਦੇ ਦੇ ਹੀ ਆ। ਔਰ ਲੇਕਿਨ ਇਹ ਆ ਮਾਨਵਤਾਵਾਦੀ ਆ, ਗੁਲਾਮੀ ਵਾਲੇ ਆ, ਜਾਂ ਅੰਧ ਵਿਸ਼ਵਾਸ ਵਾਲੇ ਆ, ਪਖੰਡਵਾਦ ਵਾਲੇ ਆ। ਇਹ ਕਿਤਾਬ ਦੇ ਉੱਤੇ ਲਿਖਣ ਵਾਲੇ ਤੇ ਔਰ ਉਹ ਜਿਹਦੇ ਵੱਲੋਂ ਲਿਖੇ ਆ, ਉਹ ਡਿਪੈਂਡ ਕਰਦਾ ਵੀ ਇਹ ਪਖੰਡਵਾਦ ਆ ਜਾਂ ਅੰਧ ਵਿਸ਼ਵਾਸ ਆ ਜਾਂ ਗਿਆਨਵਾਨ ਆ ਜਾਂ ਮਾਨਵਤਾਵਾਦੀ ਆ, ਕਲਿਆਣਕਾਰੀ ਆ। ਉਹ ਤਾਂ ਕਰੇਗਾ ਜੇ ਬੰਦਾ ਆਪਣੀ ਬੁੱਧੀ ਦਾ, ਵਿਵੇਕ ਬੁੱਧੀ ਦਾ ਇਸਤੇਮਾਲ ਅਧਿਐਨ ਕਰੇਗਾ। ਅਧਿਐਨ ਕਰਨ ਤੋਂ ਬਾਅਦ ਜਿਹੜਾ ਕਿਉਂਕਿ ਇਹ ਜਿਹੜਾ ਮਨੁੱਖ ਆ, ਕਿਸੇ ਵੀ ਚੀਜ਼ ਦਾ ਗਿਆਨ ਦਾ ਧਿਆਨ ਕਰਕੇ ਅਧਿਐਨ ਕਰਦਾ, ਅਧਿਐਨ ਜਿਹੜਾ ਹੁੰਦਾ ਉਹ ਵਿਗਿਆਨ ਬਣ ਜਾਂਦਾ, ਉਹ ਵਿਗਿਆਨ ਬਣ ਜਾਂਦਾ। ਵਿਗਿਆਨ ਜਿਹੜਾ ਹੁੰਦਾ ਉਹ ਟੈਕਨੋਲੋਜੀ ਬਣ ਜਾਂਦੀ ਹੈ। ਜਿਵੇਂ ਜਿਹੜੀ ਆ ਰੌਸ਼ਨੀ ਆ, ਬਾਹਰਲੀ ਰੌਸ਼ਨੀ ਬਲਬ ਆ, ਇਹ ਇੱਕ ਹਜ਼ਾਰ ਜਿਹੜਾ ਆ ਵਾਰ ਉਹ ਆਪਣੇ ਅਹ, ਉਹ ਜੇ ਜੇ ਬੰਦੇ ਨੇ ਜਿਹੜਾ ਆ ਉਹ ਥੋਮਸ ਏਦਾਂ ਨਾਂ ਉਹਦਾ, ਉਹਨੇ ਇੱਕ ਹਜ਼ਾਰ ਵਾਰ ਅਧਿਐਨ ਕੀਤਾ, ਉਹਨੂੰ ਪਾਗਲ ਕਹਿੰਦੇ ਸੀ। ਜਦੋਂ ਉਹਨੇ ਇੱਕ ਹਜ਼ਾਰ ਵਾਰ ਅਧਿਐਨ ਕੀਤਾ ਤੇ ਇੱਕ ਹਜ਼ਾਰ ਤੋਂ ਬਾਅਦ ਜਦੋਂ ਉਹਨੇ ਅਧਿਐਨ ਕੀਤਾ ਤਾਂ ਬਲਬ ਜਗ ਪਿਆ। ਲੋਕੀ ਉਹਨੂੰ ਪਾਗਲ ਕਹਿੰਦੇ ਸੀ। ਉਹਦੀ ਮਾਂ ਨੂੰ ਲਿਖ ਕੇ ਟੀਚਰ ਦੇ ਗਿਆ ਵੀ ਤੇਰਾ ਮੁੰਡੇ ਨੂੰ ਅਸੀਂ ਪੜ੍ਹਾ ਨਹੀਂ ਸਕਦੇ। ਉਹਨੂੰ ਕਹੀ ਜਾਣ ਇਹ ਬਹੁਤ ਜਿਹੜਾ ਆ ਇਹ ਪੜ੍ਹਾਈ ਵਾਲਾ ਬੱਚਾ ਆ। ਉਹਦੀ ਮਾਂ ਨੂੰ ਲਿਖ ਕੇ ਦੇ ਗਿਆ ਵੀ ਇਹ ਪਾਗਲ ਆ। ਉਸ ਪਾਗਲ ਨੇ ਜਿਹੜਾ ਆ ਉਹ ਬਲਬ ਦੀ ਖੋਜ ਕੀਤੀ। ਪ੍ਰੈਸ ਵਾਲੇ ਕਹਿੰਦੇ ਵੀ ਤੁਸੀਂ ਇੱਕ ਹਜ਼ਾਰ ਵਾਰ ਇਹਦਾ ਇੰਨਾ ਸਮਾਂ ਲਾ ਕੇ ਇਹ ਅਧਿਐਨ ਕੀਤਾ, ਤੁਸੀਂ ਸਮਾਂ ਗਵਾਇਆ। ਉਹ ਕਹਿੰਦਾ ਨਹੀਂ, ਦੋ ਟੁੱਕ ਜਵਾਬ ਦਿੱਤਾ। ਕਹਿੰਦਾ ਮੈਨੂੰ ਪਤਾ ਵੀ ਜਿਹੜਾ ਇੱਕ ਹਜ਼ਾਰ ਵਾਰ ਮੈਂ ਅਧਿਐਨ ਕੀਤਾ, ਇੰਨਾ ਬਲਬ ਨਹੀਂ ਬਣ ਸਕਦਾ। ਬਲਬ ਜਿਹੜਾ ਮੈਂ ਹੁਣ ਕੀਤੀ ਖੋਜ, ਬਲਬ ਇਹਦੇ ਨਾਲ ਬਣਨਾ। ਇਦਾਂ ਹੀ ਜਿਹੜੀ ਹੈ ਬੁੱਧਾ ਨੇ ਛੇ ਸਾਲ ਚਾਰ ਹਫ਼ਤੇ ਦੀ ਜਿਹੜੀ ਹੈ ਉਹ ਕਮਾਈ ਹੈ, ਚਾਰ ਹਫ਼ਤੇ ਦੇ ਵਿੱਚ ਉਹਨਾਂ ਨੇ ਸਾਨੂੰ ਧੰਮ ਦਾ ਮਾਰਗ ਦਿੱਤਾ। ਉਹ ਕੀ ਹੈ? ਇਹ ਜਿਹੜੀਆਂ ਪੰਜ ਸ਼ੀਲ ਆ, ਪੰਜ ਸ਼ੀਲ ਨੂੰ ਅਸੀਂ ਬਰਕਰਾਰ ਕਿੱਦਾਂ ਰੱਖ ਸਕਦੇ ਆ? ਵੀ ਮੈਂ ਜਿਹੜਾ ਬੁੱਧ ਆ ਇਹ ਧਰਮ ਨਹੀਂ ਹੈ, ਇਹ ਬਾਣੇ ਵਾਲਾ ਧਰਮ ਨਹੀਂ ਹੈ। ਜਿੱਦਾਂ ਇੱਕ ਡਾਕਟਰ ਆ ਉਹਨੂੰ ਬਾਣਾ ਮਿਲਿਆ, ਜਿੱਦਾਂ ਇੱਕ ਮੈਜਿਸਟ੍ਰੇਟ ਜੱਜ ਆ ਉਹਨੂੰ ਬਾਣਾ ਮਿਲਿਆ, ਜਿੱਦਾਂ ਇੱਕ ਵਕੀਲ ਆ ਉਹਨੂੰ ਬਾਣਾ ਮਿਲਿਆ, ਜਿੱਦਾਂ ਇੱਕ ਟੀਚਰ ਆ ਉਹਨੂੰ ਬਾਣਾ ਮਿਲਿਆ। ਬਾਬਾ ਸਾਹਿਬ ਨੇ ਜਿਹੜਾ ਪੜ੍ਹਾਈਆਂ ਕਰਨ ਤੋਂ ਬਾਅਦ ਉਹ ਮਿਲਿਆ। ਇਹੀ ਜਿਹੜਾ ਆ ਇਹ ਭਿਕਸ਼ੂ ਆ ਜਿਹੜਾ ਉਹ ਇੱਕ ਗਿਆਨਵਾਨ ਜਿਹਨੇ ਤਿਆਗ ਕੀਤਾ, ਉਹ ਇੱਕ ਭਿਕਸ਼ੂ ਗਿਆਨ ਦਾ ਭੰਡਾਰ ਹੈ। ਉਹ ਅੰਧ ਵਿਸ਼ਵਾਸ ਪਖੰਡਵਾਦ ਨਾਲ ਨਹੀਂ ਜੁੜਿਆ ਹੋਇਆ। ਤੇ ਇਸ ਕਰਕੇ ਗਿਆਨ ਇੱਕ ਸਮੁੰਦਰ ਆ, ਸਮੁੰਦਰ ਦੇ ਵਿੱਚ ਜਿੰਨਾ ਅਧਿਐਨ ਕਰਦੇ ਆ ਤੇ ਉਹ ਵਿਗਿਆਨ ਬਣਦਾ। ਤੋ ਇਸ ਕਰਕੇ ਵਿਗਿਆਨ ਤੇ ਗਿਆਨ ਤੇ ਧਿਆਨ ਕਿਹਨੇ ਕਰਨਾ?
ਮਨੁੱਖ ਨੇ ਸ੍ਰਿਸ਼ਟੀ ਬਚਾਉਣ ਲਈ, ਜੀਵ ਜੰਤੂ ਬਚਾਉਣ ਲਈ, ਚੰਗੇ ਰਾਹ ਪਾਉਣ ਲਈ, ਚੰਗਾ ਵਾਤਾਵਰਨ ਬਣਾਉਣ ਦੇ ਲਈ, ਉਹਦੇ ਲਈ ਕੀ ਹੈ? ਤ੍ਰਿ ਸ਼ਰਨ। ਤ੍ਰਿ ਸ਼ਰਨ ਕੀ ਹੈ? ਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ, ਮੈਂ ਇਸ ਬੁੱਧ ਬੁੱਧੀ ਦੀ ਸ਼ਰਨ ਜਾਨਾ, ਮੈਂ ਬੁੱਧ ਦੀ ਸ਼ਰਨ ਜਾਨਾ, ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ। ਕਿਉਂਕਿ ਬੁੱਧ ਨੇ, ਬੁੱਧ ਦਾ ਨਾਂ ਸਿਧਾਰਥ ਸੀ। ਸਿਧਾਰਥ ਇੱਕ ਰਾਜਕੁਮਾਰ ਸੀ। ਰਾਜਕੁਮਾਰ ਨੇ ਤਿਆਗ ਕੀਤਾ, ਦੁੱਖ ਸਮਝਿਆ ਲੋਕਾਂ ਦਾ, ਤੇ ਉਸ ਦੁੱਖ ਦੀ ਖੋਜ ਕਰਨ ਵਾਸਤੇ, ਦੁੱਖ ਦਾ ਨਿਵਾਰਨ ਵਾਸਤੇ ਆਪਣੇ ਰਾਜ ਭਾਗ ਨੂੰ ਠੋਕਰ ਮਾਰੀ। ਤੇ ਉਸ ਨੇ ਜਦੋਂ ਛੇ ਸਾਲ ਚਾਰ ਹਫ਼ਤਿਆਂ ਦੀ ਘੋਰ ਤਪੱਸਿਆ ਤੋਂ ਬਾਅਦ ਜਦੋਂ ਗਿਆਨ ਹੋਇਆ, ਤੇ ਫਿਰ ਉਹਦਾ ਜਿਹੜਾ ਸੰਬੋਧੀ ਪ੍ਰਾਪਤ ਬੁੱਧ ਨਾਂ ਜਿਹੜਾ ਆ, ਇੱਕ ਪਸ਼ੂ ਚਾਰਨ ਵਾਲੇ ਸਵਾਸਿਤ ਜਿਹੜਾ ਉਹਨਾਂ ਦੀ ਸੇਵਾ ਦੇ ਵਿੱਚ ਹਰਾ ਹਰਾ ਘਾਹ ਲਿਆ ਕੇ ਉਹਨਾਂ ਨੂੰ ਦਿੰਦਾ ਸੀ ਆਸਣ ਬਣਾਉਣ ਵਾਸਤੇ, ਉਸ ਨੂੰ ਉਹਨਾਂ ਨੇ ਗਿਆਨ ਜਦੋਂ ਦਿੱਤਾ, ਜਿਹੜੀ ਉਹਨੂੰ ਸਿੱਖਿਆ ਹਾਸਲ ਕੀਤੀ, ਤਾਂ ਉਹਨਾਂ ਨੇ ਉਹਦਾ ਨਾਂ ਸੰਬੋਧੀ ਪ੍ਰਾਪਤ ਬੁੱਧ ਰੱਖਿਆ, ਸੁਵਾਸਿਤ ਔਰ ਸੁਜਾਤਾ ਨੇ। ਤੇ ਉਹ ਫਿਰ ਜਿਹੜਾ ਸਿਧਾਰਥ ਆ ਉਹ ਖਤਮ ਹੋ ਗਿਆ, ਬੋਧੀ ਸਤਵ ਉਹਨਾਂ ਦਾ ਨਾਂ ਰੱਖ ਹੋਇਆ। ਤੇ ਜਿੱਥੇ ਗਿਆਨ ਪ੍ਰਾਪਤ ਹੋਇਆ ਉੱਥੇ ਵੀ ਜਿਹੜਾ ਆ ਉਹ ਅੱਜ ਬੋਧੀ ਬ੍ਰਿਕਸ਼ ਨਾਮ ਉਹਦਾ ਰੱਖਿਆ ਗਿਆ, ਉਹ ਵੀ ਬੱਚਿਆਂ ਨੇ ਨਾਂ ਰੱਖਿਆ ਜਾਣੀ ਉਹਨਾਂ ਦੇ ਵਿੱਚ। ਤੋ ਇਸ ਕਰਕੇ ਮੈਂ ਬੁੱਧ ਦੀ ਸ਼ਰਨ ਜਾਨਾ ਹਾਂ, ਭਾਵ ਮੈਂ ਕਿਸੇ ਧਰਮ ਦੀ ਨਹੀਂ, ਕਿਸੇ ਵਿਅਕਤੀ ਦੀ ਨਹੀਂ, ਮੈਂ ਹਰ ਮਨੁੱਖ, ਜਿੱਦਾਂ ਗੁਰੂ ਰਵਿਦਾਸ ਨਹੀਂ ਕਹਿੰਦਾ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੈ ਨਰਦੋਜਕ ਜਾਏਗੇ ਸਤ ਭਾਖੇ ਰਵਿਦਾਸ। ਬਈ ਇਹ ਸੱਤ ਆ, ਸੱਚ ਆ। ਰਵਿਦਾਸ ਇਹ ਸੱਚ ਕਹਿੰਦਾ ਬਈ ਹਰ, ਹਰ ਦਾ ਮਤਲਬ ਆ ਹਰੇਕ ਸੋ ਮਨੁੱਖ ਆਪਣੇ ਆਪ ਨੂੰ ਛੱਡ ਕੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਦੀ ਗੁਲਾਮੀ ਦੇ ਲਈ ਜਾਂਦਾ, ਤੇ ਰਵਿਦਾਸ ਇਹ ਸੱਚ ਕਹਿੰਦਾ ਬਈ ਉਹ ਨਰਦੋਜਕ, ਉਹ ਨਰਕਾਂ ਨੂੰ ਜਾਊਗਾ। ਉਹਨੂੰ ਕੋਈ ਜੇ ਉਹਨੇ ਆਪਣੀ ਮੁਕਤੀ ਦਾ ਮਾਰਗ ਬਣਨਾ ਮੁਕਤੀ ਦਾ, ਤੇ ਉਹਨੂੰ ਜਿਹੜਾ ਆ ਉਹ ਬੇਗਮਪੁਰੇ ਦੇ ਵਾਸਤੇ ਸੰਕਲਪ ਕਰਨਾ ਪਊਗਾ। ਤੋ ਇਸ ਕਰਕੇ ਮੈਂ ਆਪਣੀ ਬੁੱਧੀ ਦੀ ਸ਼ਰਨ ਜਾਂਦਾ ਹਾਂ, ਮੈਂ ਧੰਮ ਦੀ ਸ਼ਰਨ ਜਾਂਦਾ ਹਾਂ। ਧੰਮ ਕੀ ਹੈ? ਇਹ ਪੰਚਸ਼ੀਲ, ਅਸ਼ਟਾਂਗ ਮਾਰਗ, ਪਾਰਮਤਾ, ਜਿਹੜਾ ਆ ਬਈ ਜੀਓ ਔਰ ਜੀਨੇ ਦਾ ਕਨਸੈਪਟ, ਬਈ ਕਿਸੇ ਦੀ ਜੀਵ ਹੱਤਿਆ ਨਹੀਂ ਕਰਨੀ, ਚੋਰੀ ਨਹੀਂ ਕਰਨੀ, ਝੂਠ ਨਹੀਂ ਬੋਲਣਾ, ਤੇ ਸਭ ਨੂੰ ਸਮਤਾ, ਸਮਾਨਤਾ, ਸੁਤੰਤਰਤਾ ਤੇ ਭਾਈਚਾਰੇ ਦੇ ਕਨਸੈਪਟ ਦੇ ਉੱਤੇ ਲਿਆਉਣਾ।
ਦੇਸ਼ ਅੰਦਰ ਜਿੱਦਾਂ ਹੁਣ ਬਾਬਾ ਸਾਹਿਬ ਅੰਬੇਡਕਰ ਜੀ ਨੇ ਜਦੋਂ ਦੇਸ਼ ਨੂੰ ਪੜ੍ਹਿਆ, ਦੇਸ਼ ਦੀ ਵਿਵਸਥਾ ਨੂੰ ਪੜ੍ਹਿਆ, ਵਰਲਡ ਨੂੰ ਪੜ੍ਹਿਆ, ਵਰਲਡ ਦੇ ਸੰਵਿਧਾਨਾਂ ਨੂੰ ਪੜ੍ਹਿਆ, ਵਰਲਡ ਦੀ ਵਿਵਸਥਾ ਨੂੰ ਪੜ੍ਹਿਆ, ਉਸ ਵੇਲੇ ਉਹਨਾਂ ਨੇ ਤਥਾਗਤ ਮਹਾਮਾਨਵ ਬੁੱਧ ਨੂੰ ਮੁੱਖ ਰੱਖ ਕੇ, ਮਾਨਵਤਾ ਨੂੰ ਮੁੱਖ ਰੱਖ ਕੇ ਜਿਹੜਾ ਕਤਲੋ ਗਾਰਤ ਦੇ ਨਾਲ ਕੁਰਸੀ ਬਦਲਦੀ ਸੀ, ਅੱਜ ਤੁਸੀਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਦਾ ਭਾਰਤ ਔਰ ਭਾਰਤ ਦੇ ਨਕਸ਼ੇ ਨੂੰ, ਭਾਰਤ ਦੇ ਇਤਿਹਾਸ ਨੂੰ ਜਦੋਂ ਜਾਣਦੇ ਆ, ਮੁਗਲਾਂ ਨੇ ਅੱਠ ਸੌ ਸਾਲ ਰਾਜ ਕੀਤਾ। ਅੱਠ ਸੌ ਸਾਲ ਦੇ ਰਾਜ ਵਿੱਚ ਕਿੰਨਾ ਮਾਨਵਤਾ ਦਾ ਕਤਲ ਹੋਇਆ, ਭਾਰਤ ਦੇ ਮੂਲ ਨਿਵਾਸੀਆਂ ਦਾ ਕਿੰਨਾ ਕਤਲ ਹੋਇਆ, ਕਿਉਂਕਿ ਜਿੰਨਾ ਧਰਮ ਦੇ ਨਾਂ ਤੇ ਕਤਲ ਹੋਇਆ। ਸਿੱਖ ਇਤਿਹਾਸ ਨੂੰ ਜਦੋਂ ਪੰਜਾਬ ਦੇ ਅਸ਼ੋਕ ਬ੍ਰਿਕਸ਼ ਨੂੰ ਪਕੜ ਕੇ ਇੱਕ ਬਾਗ ਦੇ ਵਿੱਚ, ਲੁੰਬਣੀ ਬਾਗ 'ਚ ਹੋਇਆ ਔਰ ਗਿਆਨ ਹੋਇਆ ਤਾਂ ਬੋਧ ਗਿਆ ਦੇ ਵਿੱਚ ਨਰਮਦਾ ਨਦੀ ਦੇ ਕਿਨਾਰੇ, ਜਿਹੜਾ ਨਿਰੰਜਣਾ ਨਦੀ ਔਰ ਉਥੇ ਉਰੂਵੇਲਾ, ਉੱਥੇ ਜਿਹੜਾ ਇੱਕ ਪਿੱਪਲ ਦੇ ਦਰਖਤ ਥੱਲੇ ਤਪੱਸਿਆ ਕਰਦੇ ਆ, ਗਿਆਨ ਉੱਥੇ ਹੋਇਆ। ਤੋ ਇਸ ਕਰਕੇ ਜਿਹੜੀ ਮੌਤ ਆ ਉਹ ਵੀ ਉਹਨਾਂ ਦੀ ਜਿਹੜੀ ਆ ਉਹ ਖੁੱਲੇ ਆਮ ਦੇ ਵਿੱਚ ਹੋਈ ਆ। ਤੇ ਇਹ ਦੇਖੋ, ਸ੍ਰਿਸ਼ਟੀ ਦੀ ਖੋਜ ਕਰਨ ਵਾਲੇ, ਇਹ ਸ੍ਰਿਸ਼ਟੀ ਧਰਤੀ ਜਿਹੜੀ ਆ, ਮਨੁੱਖ ਧਰਤੀ ਦੇ ਵਿੱਚੋਂ ਬਣੀਆਂ ਹੋਈਆਂ ਚੀਜ਼ਾਂ ਦਾ ਫਾਇਦਾ ਲੈਂਦਾ, ਪਰ ਪੈਦਾ ਕੁਦਰਤ ਕਰ ਰਹੀ ਆ। ਸੋਨਾ ਕੁਦਰਤ ਕੁਦਰਤੀ ਤੌਰ ਤੇ ਖਾਨਾਂ ਚੋਂ ਨਿਕਲਦਾ, ਲੋਹਾ ਖਾਨਾਂ ਚੋਂ ਨਿਕਲਦਾ, ਲੱਕੜ ਜਿਹੜੀ ਆ ਉਹ ਪੈਦਾ ਜੰਗਲਾਂ ਪਹਾੜਾਂ 'ਚ ਹੁੰਦੀ ਆ, ਪੱਥਰ, ਕੰਕਰੀਟ, ਸੀਮੈਂਟ, ਹਰ ਚੀਜ਼ ਜਿਹੜੀ ਆ ਉਹ ਇਦਾਂ ਹੀ ਜਿਹੜੀ ਕੁਦਰਤ ਵੱਲੋਂ ਪੈਦਾ ਕੀਤੀ ਹੈ। ਪਾਣੀ ਕੁਦਰਤ ਵੱਲੋਂ ਸਾਨੂੰ ਮਿਲਦਾ, ਆਕਸੀਜਨ ਕੁਦਰਤ ਵੱਲੋਂ ਮਿਲਦੀ ਆ। ਇਹ ਵੱਖਰੀ ਗੱਲ ਹੈ ਕਿ ਇਹਨਾਂ ਕੁਦਰਤੀ ਸੋਰਸਾਂ ਤੇ ਲੋਕਾਂ ਨੇ ਕਬਜ਼ੇ ਕਰਕੇ ਆਪਣਾ ਆਪਣਾ ਜਿਹੜਾ ਉਹਨੂੰ ਬਣਾ ਲਿਆ। ਤੋ ਇਸ ਕਰਕੇ ਜ਼ਿਆਦਾ ਜਿਹੜਾ ਅੱਜ ਆਪਾਂ ਧੰਮ ਦੀ ਗੱਲ ਕੀਤੀ ਹੈ ਕਿ ਜਿਹੜਾ ਧੰਮ ਪੈਰੀਅਰ ਦਾ ਸੀ, ਜਿਹੜਾ ਧੰਮ ਰਾਸ਼ਟਰਪਿਤਾ ਜੋਤੀ ਰਾਓ ਫੂਲੇ ਦਾ ਸੀ, ਜਿਹੜਾ ਧੰਮ ਸ਼ਾਹੂ ਜੀ ਦਾ ਸੀ, ਜਿਹੜਾ ਧੰਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਬਣਾਇਆ, ਜਿਹੜਾ ਧੰਮ ਗੁਰੂ ਨਾਨਕ ਜੀ ਦਾ ਸੀ, ਜਿਹੜਾ ਧੰਮ ਜਿਹੜਾ ਉਹ ਕਬੀਰ ਸਾਹਿਬ ਦਾ ਸੀ, ਜਿਹੜਾ ਧੰਮ ਗੁਰੂ ਰਵਿਦਾਸ ਮਹਾਰਾਜ ਦਾ ਸੀ, ਉਹ ਇਹ ਸੋਚ ਇੱਕੋ ਹੀ ਆ। ਗਿਆਨ ਕਾ ਬੱਝਾ ਮਨ ਰਹੇ ਗੁਰ ਬਿਨ ਕਿਆ ਗਿਆਨ ਨਾ ਹੋਏ। ਗਿਆਨ ਗੁਰੂ ਜਿਹੜਾ ਆ ਉਹ ਸਾਨੂੰ ਪੈਰ ਪੈਰ ਤੇ ਹਰ ਕੰਮ ਦੇ ਲਈ ਗੁਰੂ ਮਿਲਦਾ ਔਰ ਬਣਾਉਣਾ ਵੀ ਪੈਂਦਾ। ਤੋ ਇਸ ਕਰਕੇ ਅੱਜ ਜਿਹੜਾ ਗਿਆਨ ਆ ਉਹ ਗਿਆਨ ਦਾ ਸਮੁੰਦਰ ਤੇ
ਸ਼ੇਰ ਸਾ ਨਿਕਲ ਸਾਰੇ ਰੁਖ ਬਦਲ ਦਿਖਲਾ ਜੋਸ਼ ਨया। रुकना अब नहीं, झुकना अब नहीं, इतिहास कर नया। शेर सा निकल सारे रुख बदल दिखला जोश नया।
साथ चलो, साथ है बुद्ध की राहें, डट के चलो, मंजिलें खोले बाहें। साथ चलो, साथ है बुद्ध की राहें, डट के चलो, मंजिलें खोले बाहें। जय भीम क्रांति का नारा है, जय भीम दुनिया में न्यारा है, जय भीम सबका सहारा है, जय भीम जान से भी प्यारा है, जय भीम क्रांति का नारा है, जय भीम दुनिया में न्यारा है, जय भीम सबका सहारा है, जय भीम जान से भी प्यारा है। जय भीम, जय भीम, जय भीम, जय भीम, जय भीम, जय भीम, जय भीम।
ਨਹੀਂ, ਮੈਂ ਅੱਛਾ।
आए कोई डरना नहीं, संविधान साथ है, ऐसा निखर देखे सभी तुझ में जो बात है। आए कोई डरना नहीं, संविधान साथ है, ऐसा निखर देखे सभी तुझ में जो बात है। जल जाने दे सबको अभी मशाल ऐसी बन, रोशन करे सबका जीवन मिसाल ऐसी तू बन। तुझ में भी खून है किसका दिखा दे, मैदान में आज तू डट के दिखा दे। तुझ में भी खून है किसका दिखा दे, मैदान में आज तू डट के दिखा दे। जय भीम क्रांति का नारा है, जय भीम दुनिया में न्यारा है, जय भीम सबका सहारा है, जय भीम जान से भी प्यारा है, जय भीम क्रांति का नारा है, जय भीम दुनिया में न्यारा है, जय भीम सबका सहारा है, जय भीम जान से भी प्यारा है।
ਸ਼ਰਣੰ ਗਛਾਮਿ।
ਧੰਮੰ ਸਰਣੰ ਗੱਛਾਮਿ, ਸੰਘੰ ਸਰਣੰ ਗੱਛਾਮਿ। ਪਾਰਕ ਦੇ ਵਿੱਚ ਆਏ ਸਾਰੇ ਮੇਰੇ ਸਾਥੀ ਬੱਚੇ, ਬਹੁਤ ਪਿਆਰੇ ਬੱਚੇ, ਮੈਂ ਮਿਸ ਕਰਦਾ ਤੁਹਾਨੂੰ ਸਾਰਿਆਂ ਨੂੰ। ਤੇ ਆਪ ਸਭ ਨੂੰ ਕੌਲ ਸਾਹਿਬ, ਸੀਤਾ ਕੌਲ ਜੀ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਹ ਪਾਰਕ ਤਿਆਰ ਕੀਤਾ, ਆਪ ਸਭ ਨੂੰ ਨਮੋ ਬੁੱਧਾਏ, ਜੈ ਭੀਮ ਤੇ ਪੂਰਨਮਾਸ਼ੀ ਦੀਆਂ ਅੱਜ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਛੱਬੀ ਸੌ ਸਾਲ ਪਹਿਲਾਂ, ਦੋ ਹਜ਼ਾਰ ਛੇ ਸੌ ਸਾਲ ਪਹਿਲਾਂ ਸਾਡਾ ਭਾਰਤ ਇੱਕ ਛੋਟੀਆਂ ਛੋਟੀਆਂ ਰਿਆਸਤਾਂ ਦੇ ਵਿੱਚ ਵੰਡਿਆ ਹੋਇਆ ਸੀ। ਉਸ ਇੱਕ ਰਿਆਸਤ ਦਾ ਜਿਹੜਾ ਬਾਦਸ਼ਾਹ ਸੀ, ਰਾਜਾ ਸੀ, ਉਹ ਸੀ ਰਾਜਾ ਸੁਦੋਧਨ। ਬੱਚੋ, ਕੌਣ ਸੀ? ਰਾਜਾ ਸੁਦੋਧਨ। ਉਹਨਾਂ ਦਾ ਵਿਆਹ ਮਹਾਮਾਇਆ ਨਾਲ ਹੋਇਆ। ਸਮਾਂ ਬੀਤਦਾ ਗਿਆ, ਉਹਨਾਂ ਦੇ ਘਰ ਇੱਕ ਬੱਚੇ ਨੇ ਪੈਦਾ ਹੋਇਆ। ਲੇਕਿਨ ਉਸ ਤੋਂ ਪਹਿਲਾਂ, ਬੱਚਾ ਹੋਣ ਤੋਂ ਪਹਿਲਾਂ ਕੁਝ ਰਸਮਾਂ, ਰੀਤਾਂ, ਰਿਵਾਜਾਂ ਹੁੰਦੇ ਸੀ। ਸੁਦੋਧਨ ਨੇ ਕੀ ਕੀਤਾ? ਮਹਾਮਾਇਆ ਨੂੰ ਬੱਚਾ ਹੋਣ ਵਾਲਾ ਹੈ, ਤਾਂ ਉਹਨਾਂ ਦੀ ਪਰੰਪਰਾ ਹੈ ਕਿ ਜਿਹੜੀ ਬੇਟੀ ਹੁੰਦੀ ਹੈ, ਉਹ ਆਪਣੇ ਪੇਕਿਆਂ ਦੇ ਘਰ ਜਾ ਕੇ ਬੱਚੇ ਨੂੰ ਜਨਮ ਦਿੰਦੀ ਹੈ। ਤੇ ਉਸ ਰਸਮ ਨੂੰ ਮਨਾਉਂਦੇ ਹੋਏ ਨੇ, ਬਰਕਰਾਰ ਰੱਖਦੇ ਹੋਏ ਨੇ, ਰਾਜਾ ਸੁਦੋਧਨ ਨੇ ਰੱਥ ਚੜਵਾਏ ਔਰ ਰੱਥ ਚੜਵਾ ਕੇ ਮਹਾਮਾਇਆ ਦੇ ਨਾਲ ਬਹੁਤ ਸਾਰੀਆਂ ਔਰਤਾਂ ਨੂੰ ਭੇਜ ਕੇ ਤਾਂ ਉਹਨਾਂ ਦੇ ਘਰ ਵੱਲ ਨੂੰ ਰਵਾਨਾ ਕਰ ਦਿੱਤਾ। ਰੱਥ ਜਾ ਰਹੇ ਆ, ਜੰਗਲ ਦੇ ਵਿੱਚ ਪਹੁੰਚ ਗਏ। ਬਹੁਤ ਘਣਾ ਜੰਗਲ ਹੈ ਔਰ ਉਸ ਜੰਗਲ ਦੇ ਵਿੱਚ ਖੂਬਸੂਰਤ ਦਰਖਤ ਵੀ ਆ, ਫੁੱਲਾਂ ਨਾਲ ਲੱਦੇ ਹੋਏ ਆ। ਤੇ ਅਚਾਨਕ ਮਹਾਮਾਇਆ ਨੂੰ ਲੱਗਿਆ ਕਿ ਮੈਂ ਹੁਣ ਠੀਕ ਨਹੀਂ ਆ, ਰੱਥ ਨੂੰ ਰੋਕਿਆ ਜਾਵੇ। ਰੱਥ ਨੂੰ ਰੁਕਵਾਇਆ ਗਿਆ। ਰੱਥ ਨੂੰ ਰੁਕਵਾ ਕੇ ਜਿਉਂ ਹੀ ਰੱਥ ਦੇ ਵਿੱਚੋਂ ਬਾਹਰ ਨਿਕਲੇ, ਉਹਨਾਂ ਨੂੰ ਪਤਾ ਚੱਲ ਗਿਆ ਜਿੰਨੀਆਂ ਗੋਲੀਆਂ ਸੀ ਉਹਨਾਂ ਦੀਆਂ, ਜਿੰਨੀਆਂ ਕੰਮ ਵਾਲੀਆਂ ਸੀ, ਜਿਹੜੀਆਂ ਨਾਲ ਗਈਆਂ ਸੀ, ਉਹਦੇ ਦੁਆਰਾ ਇੱਕ ਘੇਰਾ ਕਰ ਲਿਆ, ਘੇਰਾ ਬਣਾ ਲਿਆ।
ਉਸ ਜੰਗਲ ਦੇ ਵਿੱਚ, ਅਸਮਾਨ ਦੇ ਥੱਲੇ, ਖੁੱਲੀ ਨੇਚਰ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ, ਜਿਹਦਾ ਨਾਂ ਸੀ ਸਿਧਾਰਥ ਗੌਤਮ। ਅੱਜ ਜਿਨ੍ਹਾਂ ਦੀ ਅਸੀਂ ਪੂਰਨਮਾਸ਼ੀ ਦਾ ਦਿਨ ਜਿਹੜਾ ਆ ਅਸੀਂ ਮਨਾ ਰਹੇ ਹਾਂ। ਉਹੀ ਬੱਚੇ ਨੇ ਵੱਡੇ ਹੋ ਕੇ ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ, ਵੱਡੇ ਵੱਡੇ ਰਾਜਿਆਂ ਨੂੰ, ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਆ, ਉਹਨਾਂ ਨੂੰ ਆਪਣੇ ਧੰਮ ਦੇ ਵਿੱਚ ਕਨਵਰਟ ਕੀਤਾ, ਆਪਣੇ ਧੰਮ ਦੇ ਵਿੱਚ ਲੈ ਕੇ ਗਏ। ਲੈ ਕੇ ਕਿੱਦਾਂ ਗਏ? ਵਿਚਾਰਧਾਰਾ ਦੇ ਨਾਲ। ਦੁਨੀਆ ਤੋਂ ਸਭ ਤੋਂ ਵੱਡੀ ਇਸ ਵੇਲੇ ਜੇ ਕੋਈ ਵਿਚਾਰਧਾਰਾ ਹੈ, ਉਹ ਹੈ ਬੁੱਧ। ਬੁੱਧ ਤੋਂ ਵੱਡੀ ਕੋਈ ਵੀ ਵਿਚਾਰਧਾਰਾ ਨਹੀਂ ਹੈ। ਸਾਡੇ ਦੇਸ਼ ਦਾ ਜਿਹੜਾ ਰਾਜਾ ਹੈ, ਅਗਰ ਉਹ ਭਾਰਤ ਦੀ ਧਰਤੀ ਤੋਂ ਬਾਹਰ ਜਾ ਰਿਹਾ, ਤੁਹਾਨੂੰ ਪਤਾ ਕਿ ਕੋਲ ਕੀ ਲੈ ਕੇ ਜਾਂਦਾ ਉਹ? ਬੁੱਧਾ ਦਾ ਸਟੈਚੂ। ਔਰ ਜਾ ਕੇ ਜਿਸ ਕੰਟਰੀ ਦੇ ਵਿੱਚ ਉਹਨੇ ਜਾਣਾ ਹੋਵੇ, ਉੱਥੇ ਜਾ ਕੇ ਉਹ ਬੁੱਧ ਦਾ ਸਟੈਚੂ ਉਹਨਾਂ ਨੂੰ ਦਿੰਦਾ ਤੇ ਉਹਨਾਂ ਨੂੰ ਜਾ ਕੇ ਪਤਾ ਕੀ ਕਹਿੰਦਾ? ਕਹਿੰਦਾ, ਮੈਂ ਬੁੱਧ ਦੀ ਧਰਤੀ ਤੋਂ ਆਇਆ, ਮੈਂ ਬੁੱਧ ਦੀ ਧਰਤੀ ਤੋਂ ਆਇਆ। ਇੰਨਾ ਬੁੱਧ ਦਾ ਜਿਹੜਾ ਗਿਆਨ ਆ, ਦੂਸਰੇ ਦੇਸ਼ਾਂ ਦੇ ਵਿੱਚ ਫੈਲ ਚੁੱਕਾ ਹੈ, ਲੇਕਿਨ ਅਸੀਂ ਇਸ ਤੋਂ ਵਾਂਝੇ ਆ। ਭਾਰਤ ਦੇ ਲੋਕ ਹਜੇ ਵੀ ਬੁੱਧਿਜ਼ਮ ਦੇ ਵੱਲ ਨਹੀਂ ਵਧ ਰਹੇ। ਕਿਉਂ? ਅਸੀਂ ਸਦੀਆਂ ਤੋਂ ਗੁਲਾਮ, ਸਦੀਆਂ ਤੋਂ ਪਿਛੜੇ ਹੋਏ, ਸਕੂਲਾਂ ਤੋਂ ਵਾਂਝੇ, ਪੜ੍ਹਾਈ ਤੋਂ ਵਾਂਝੇ, ਗਿਆਨਹੀਣੇ, ਜਿਨ੍ਹਾਂ ਨੂੰ ਗਿਆਨ ਦਾ ਇਲਮ ਹੀ ਨਹੀਂ ਹੈ। ਇਸ ਕਰਕੇ ਅਸੀਂ ਬੁੱਧ ਵੱਲ ਨਹੀਂ ਜਾ ਰਹੇ। ਜੇ ਜਿਸ ਦਿਨ ਅਸੀਂ ਬੁੱਧ ਵੱਲ ਚਲੇ ਜਾਵਾਂਗੇ, ਸਾਡੇ ਜਿਹੜੇ ਬੱਚੇ ਆ, ਇਹ ਵੱਡੇ ਵੱਡੇ ਵਿਗਿਆਨੀ ਬਣਨਗੇ ਜਾਪਾਨ ਦੀ ਤਰ੍ਹਾਂ, ਇਹ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਬਣਨਗੇ ਵਿਗਿਆਨ ਜਾਪਾਨ ਦੀ ਤਰ੍ਹਾਂ। ਜਾਪਾਨ ਦੇ ਵਿੱਚ ਜਦੋਂ ਤੁਸੀਂ ਕਿਤੇ ਜਾ ਕੇ ਦੇਖੋਗੇ, ਘਰ ਘਰ ਦੇ ਵਿੱਚ ਫੈਕਟਰੀ ਹੈ, ਘਰ ਘਰ ਦੇ ਵਿੱਚ ਮੋਬਾਈਲ ਫੋਨ ਬਣਦੇ ਆ, ਘਰ ਘਰ ਦੇ ਵਿੱਚ ਸੋਨੀ ਟੀਵੀ ਬਣਦੇ ਆ, ਘਰ ਘਰ ਦੇ ਵਿੱਚ ਖਿਡੌਣੇ ਬਣਦੇ ਆ, ਘਰ ਘਰ ਆ ਜਿੰਨਾ ਵੀ ਸਮਾਨ ਹੈ ਚਾਈਨਾ, ਜਾਪਾਨ, ਥਾਈਲੈਂਡ ਤੋਂ ਆ ਰਿਹਾ। ਉਹ ਕਿਉਂ ਬਣਾਉਂਦੇ ਆ? ਕਿਉਂ? ਕਿਉਂਕਿ ਉਹ ਬੁੱਧ ਦੇ ਨਾਲ ਜੁੜੇ ਹੋਏ ਆ, ਉਹ ਬੁੱਧ ਤੋਂ ਕੰਮ ਲੈਂਦੇ ਆ। ਤੇ ਜੇ ਸਾਡੇ ਬੱਚੇ ਕੋਈ ਕੰਮ ਕਰਨ ਲੱਗਣਗੇ ਤੇ ਅਸੀਂ ਉਹਨਾਂ ਨੂੰ ਰੋਕ ਦਿੰਨੇ ਆ, ਕਹਿਣਾ ਨਹੀਂ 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 ਨਹੀਂ, ਇਹ ਸਾਡੇ ਵੱਸ ਦੀ ਗੱਲ ਨਹੀਂ, ਇਹ ਤਾਂ ਉੱਪਰ ਵਾਲੇ ਦੇ ਹੱਥ ਵਿੱਚ ਆ, ਉਹ ਜੋ ਕਰਦਾ ਉਹ ਕਰਦਾ, ਤੁਸੀਂ ਕੁਝ ਨਹੀਂ ਕਰ ਸਕਦੇ, ਉਹ ਤੋਂ ਬਗੈਰ ਤਾਂ ਪੱਤਾ ਹੀ ਨਹੀਂ ਚੱਲਦਾ। ਇਹੋ ਜਿਹੀਆਂ ਗਲਤ ਧਾਰਨਾਵਾਂ ਜਿਹੜੀਆਂ ਅਸੀਂ ਬੱਚਿਆਂ ਦੇ ਦਿਮਾਗ ਦੇ ਵਿੱਚ ਪਾ ਦਿੰਦੇ ਆ। ਇਸ ਕਰਕੇ ਬੱਚੇ ਸਾਡੇ ਇੰਜੀਨੀਅਰ ਨਹੀਂ ਬਣਦੇ, ਇਸ ਕਰਕੇ ਬੱਚੇ ਪੜ੍ਹਦੇ ਲਿਖਦੇ ਨਹੀਂ, ਤੇ ਅਸੀਂ ਧਾਗੇ ਤਵੀਤ ਬੰਨ੍ਹ ਕੇ ਚਾਹੁੰਦੇ ਕਿ ਅਸੀਂ ਪਾਸ ਹੋ ਜਾਈਏ, ਪੜ੍ਹੀਏ ਨਾ।
ਇੰਜੀਨੀਅਰ ਫਿਰ ਕਿੱਥੋਂ ਬਣਨਾ ਸੀ? ਸੋ ਅੱਜ ਦੇ ਦਿਨ ਦੇ ਉੱਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਗਰਮੀ ਬੜੀ ਆ, ਤੁਸੀਂ ਖੀਰ ਖੀਰ ਖਾਓ, ਬੁੱਧਾ ਜਯੰਤੀ ਦਾ ਆਨੰਦ ਮਾਣੋ, ਭੰਗੜੇ ਪਾਓ ਅੱਜ, ਕਿਉਂਕਿ ਅੱਜ ਵਿਸ਼ਵ ਦਾ ਸਭ ਤੋਂ ਵੱਡਾ ਦਿਨ ਹੈ, ਗਿਆਨ ਦਾ ਦਿਨ। ਬੁੱਧ ਕੀ ਹੁੰਦੀ ਆ? ਗਿਆਨ। ਬੁੱਧ ਕੋਈ ਹੋਰ ਚੀਜ਼ ਨਹੀਂ ਆ, ਬੁੱਧ ਕੋਈ ਵਿਅਕਤੀ ਨਹੀਂ ਹੈ, ਬੁੱਧ ਕੋਈ ਮਾਨਤਾ ਨਹੀਂ ਹੈ, ਬੁੱਧ ਹੈ ਆ ਬੁੱਧ। ਜੇ ਕੋਈ ਚੰਗਾ ਕੰਮ ਕਰਦਾ, ਸੋਚ ਕੇ ਕਰਦਾ, ਤਾਂ ਉਹਨੂੰ ਕਹਿੰਦੇ ਇਹਦੀ ਬੁੱਧੀ ਬੜੀ ਵਧੀਆ ਵੀ। ਇਹ ਕੀ ਹੈ? ਬੁੱਧੀ ਹੈ, ਇਹਦੀ ਬੁੱਧੀ ਵਧੀਆ ਆ। ਤੇ ਜੇ ਬੱਚਾ ਕੰਮ ਨਹੀਂ ਠੀਕ ਕਰ ਰਿਹਾ, ਇਹ ਤਾਂ ਨਲਾਇਕ ਹੀ ਆ, ਇਹ ਕਿਸੇ ਕੰਮ ਦਾ ਨਹੀਂ ਹੈ, ਇਹ ਤਾਂ ਪੜ੍ਹਿਆ ਹੀ ਨਹੀਂ, ਪਾਸ ਕੀ ਹੋਣਾ ਸੀ, ਇਹ ਤਾਂ ਮੱਥਾ ਟੇਕਦਾ ਰਿਹਾ ਨੇ, ਪਾਸ ਕੀ ਹੋਣਾ ਸੀ, ਹੈਨਾ? ਧਾਗਾ ਬੰਨ ਕੇ ਸਕੂਲੇ ਚਲ ਗਿਆ, ਕਹਿੰਦਾ ਮੈਨੂੰ ਬਾਬੇ ਨੇ ਪਾਸ ਕਰ ਦੇਣਾ, ਕਹਿੰਦੇ ਆ ਨਾ। ਇਸ ਕਰਕੇ ਬੁੱਧੀ ਤੋਂ ਕੰਮ ਲੈਣਾ, ਬੁੱਧੀ ਹੈ ਸਭ ਕੁਝ। ਜਿਸ ਦਿਨ ਬੁੱਧੀ ਸਾਡੀ ਜਾਗ ਗਈ ਤਾਂ ਸਮਝ ਲਓ ਅਸੀਂ ਜਾਪਾਨ ਨਾਲੋਂ ਵੀ ਵੱਧ ਤਰੱਕੀ ਕਰ ਜਾਂਗੇ। ਆਪ ਸਭ ਨੂੰ ਨਮੋ ਬੁੱਧਾਏ, ਜੈ ਭੀਮ, ਜੈ ਪ੍ਰਬੁੱਧ ਭਾਰਤ।
ਹਾਂ, ਇੱਧਰ ਇੱਧਰ ਹੀ ਸੱਤੇ ਜਿਹਾ ਲਾ ਦੇ। ਨਮੋ ਬੁੱਧਾ, ਜੈ ਭੀਮ, ਜੈ ਭੀਮ। ਆਜੋ, ਉੱਧਰ ਰੱਖ ਦੋ, ਰੱਖ ਰੱਖ। ਨਹੀਂ, ਠੀਕ ਹੈ, ਠੀਕ ਹੈ। ਇੱਥੇ ਇੱਕ ਵਾਰੀ ਆਇਓ, ਆ ਜਾਓ, ਆ ਜਾਓ।
ਭਗਵਤੋ ਸਮਾਸੰਬੁੱਧਸ। ਨਮੋ ਤਸ ਭਗਵਤੋ ਅਰਹਤੋ ਸਮਾ ਸੰਬੁੱਧਸ। ਨਮੋ ਤਸ ਭਗਵਤੋ ਅਰਹਤੋ ਸਮਾ ਸੰਬੁੱਧਸ। ਬੁੱਧੰ ਸ਼ਰਣੰ ਗච්ਛਾਮਿ, ਧੰਮੰ ਸ਼ਰਣੰ ਗච්ਛਾਮਿ, ਸੰਘੰ ਸ਼ਰਣੰ ਗච්ਛਾਮਿ। ਦੁਤਿਯੰਪਿ ਬੁੱਧੰ ਸ਼ਰਣੰ ਗච්ਛਾਮਿ, ਦੁਤਿਯੰਪਿ ਧੰਮੰ ਸ਼ਰਣੰ ਗච්ਛਾਮਿ, ਦੁਤਿਯੰਪਿ ਸੰਘੰ ਸ਼ਰਣੰ ਗච්ਛਾਮਿ, ਤ੍ਰਿਤੀਯੰਪਿ ਬੁੱਧੰ ਸ਼ਰਣੰ ਗච්ਛਾਮਿ, ਤ੍ਰਿਤੀਯੰਪਿ ਧੰਮੰ ਸ਼ਰਣੰ ਗච්ਛਾਮਿ, ਤ੍ਰਿਤੀਯੰਪਿ ਸੰਘੰ ਸ਼ਰਣੰ ਗච්ਛਾਮਿ। ਪਾਣਾਤਿ ਪਾਤਾ ਵੇਰਮਣੀ ਸਿੱਖਾਪਦੰ ਸਮਾਦਿਆਮਿ। ਅਦੀਨਾਦਾਨਾ ਵੇਰਮਣੀ ਸਿੱਖਾਪਦੰ ਸਮਾਦਿਆਮੀ। ਮੁਸਾਵਾਦਾ ਵੇਰਮਣੀ ਸਿੱਖਾਪਦੰ ਸਮਾਦਿਆਮੀ। ਕਾਮੇਸ਼ੂ ਮਿੱਛਾਚਾਰਾ ਵੇਰਮਣੀ ਸਿੱਖਾਪਦੰ ਸਮਾਦਿਆਮੀ। ਸੁਰਾ ਮੇਰਿਆ ਮਜਪਮਾਦਠਾਨਾ ਵੇਰਮਣੀ ਸਿੱਖਾਪਦੰ ਸਮਾਦਿਆਮੀ।
WhatsApp message ਹੀ ਕੀਤਾ, ਕੁਝ ਬੋਲ ਕੇ, ਕੁਝ ਚਾਰ ਪੰਜ ਬੰਦੇ, ਦਸ ਬੰਦਿਆਂ ਨੂੰ ਫੋਨ ਵੀ ਕਰ ਦਿੱਤਾ ਤੇ ਸ਼ਾਰਟ ਮੈਸੇਜ ਤੇ ਜਿੱਦਾਂ ਦਾ ਵੀ ਪ੍ਰੋਗਰਾਮ ਹੋਇਆ ਇਹ ਕਬੂਲ ਕਰਨਾ, ਧੰਨਵਾਦ। ਤੇ ਸਾਡੀ ਜਿਹੜੇ ਗੀਤਾ ਕੋਟਰਾਣੀ ਜੀ, ਕਮਲ ਬੰਗੜ, ਇਹਨਾਂ ਨੇ ਇਹ ਜਿਹੜਾ ਪੀਵੀ ਛੱਤੀ ਤੋਂ ਪ੍ਰੋਗਰਾਮ ਵੀਡੀਓਗ੍ਰਾਫੀ, ਫੋਟੋਆਂ ਤੇ ਲਾਈਵ ਵੀ ਸ਼ਾਇਦ ਕੀਤਾ ਤੇ ਉਹ ਪ੍ਰੋਗਰਾਮ ਆ ਰਾਣਾ ਸਿਟੀ ਕੇਬਲ ਵਾਲੇ ਵੀ ਆਏ ਸੀ।